ਮੌਸਮ ਵਿਭਾਗ ਦੇ ਵੱਲੋਂ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਖਾਸ ਤੌਰ ਤੇ 6 ਤੋਂ 8 ਅਕਤੂਬਰ ਦਰਮਿਆਨ ਭਾਰੀ ਬਰਸਾਤ ਹੋਣ ਅਤੇ ਪਿਛਲੇ 80 ਸਾਲ ਦਾ ਰਿਕਾਰਡ ਟੁੱਟਣ ਦੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਇਸੇ ਦਰਮਿਆਨ ਹੁਸ਼ਿਆਰਪੁਰ ਦੇ ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਨੇ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਹੁਸ਼ਿਆਰਪੁਰ ਦੇ ਵਿੱਚ ਇੱਕ ਪ੍ਰੈਸ ਵਾਰਤਾ ਦਾ ਆਯੋਜਨ ਕੀਤਾ ਔਰ ਜਾਣਕਾਰੀ ਦਿੰਦਿਆਂ ਉਹਨਾਂ ਨੇ ਦੱਸਿਆ ਕਿ ਜ਼ਿਲ੍ਹਾ ਪ੍ਰਸ਼ਾਸਨ BBMB ਨਾਲ ਸੰਪਰਕ ਦੇ ਵਿੱਚ ਹੈ ਅਤੇ ਪੌਂਗ ਡੈਮ ਵਿੱਚ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਤੋਂ ਹੇਠਾਂ ਹੈ ਅਤੇ ਘਬਰਾਉਣ ਵਾਲੀ ਕੋਈ ਗੱਲ ਨਹੀਂ ਹੈ। ਉਹਨਾਂ ਜ਼ਿਲ੍ਹਾ ਵਾਸੀਆਂ ਨੂੰ ਅਪੀਲ ਕੀਤੀ ਹੈ ਕਿ ਉਹ ਝੂਠੀਆਂ ਖਬਰਾਂ ਤੇ ਅਫਵਾਹਾਂ ਤੇ ਬਿਲਕੁਲ ਵੀ ਭਰੋਸਾ ਨਾ ਕਰਨ।
ਅਸੀਂ ਪ੍ਰੀਪੇਅਰਡ ਹਾਂ ਜੀ। ਅਸੀਂ IMD ਦੇ ਫੋਰਕਾਸਟ ਨੂੰ ਲਗਾਤਾਰ ਵਾਚ ਕਰ ਰਹੇ ਹਾਂ। ਅੱਜ ਮਾਨਯੋਗ ਮੁੱਖ ਸਕੱਤਰ ਸਾਹਿਬ ਵੱਲੋਂ ਖਾਸ ਇਹਦੇ ਉੱਤੇ ਵੀਡੀਓ ਕਾਨਫਰੰਸ ਕਰਕੇ ਰਿਵਿਊ ਕੀਤਾ ਗਿਆ ਹੈ ਔਰ ਅਸੀਂ BBMB ਦੇ ਨਾਲ ਲਗਾਤਾਰ ਤਾਲਮੇਲ ਬਣਾਏ ਰੱਖੇ ਹੈ। ਇਸ ਵੇਲੇ ਵੀ BBMB ਆਪਣਾ ਪੌਂਗ ਡੈਮ ਦਾ ਲੈਵਲ ਅਸੀਂ ਵਾਚ ਕਰ ਰਹੇ ਹਾਂ। ਅਸੀਂ ਪ੍ਰੀਪੇਅਰਡ ਹਾਂ ਕਿ ਕਿਸੇ ਵੀ ਹਾਲਾਤਾਂ ਦੇ ਵਿੱਚ ਅਸੀਂ ਡਿਸਚਾਰਜ ਨੂੰ ਕਿਵੇਂ ਹੈਂਡਲ ਕਰਨਾ ਹੈ, ਕਿਵੇਂ ਕਿਹੜੇ ਅਫੈਕਟਡ ਸਾਡੇ ਪਿੰਡ ਹੋ ਸਕਦੇ ਨੇ, ਕਿਵੇਂ ਉੱਥੇ ਮੁਨਿਆਦੀ ਵਗੈਰਾ ਕਰਾ ਕੇ ਲੋਕਾਂ ਨੂੰ ਸਤਰਕ ਕਰਨਾ ਹੈ। ਉਹਦੇ ਲਈ ਜ਼ਿਲ੍ਹਾ ਪ੍ਰਸ਼ਾਸਨ ਪੂਰੀ ਤਰ੍ਹਾਂ ਨਾਲ ਪ੍ਰੀਪੇਅਰਡ ਹੈ।
ਜਾ ਰਿਹਾ ਕਿ ਡੈਮਾਂ ਨੂੰ ਜਿਹੜਾ ਖਾਲੀ ਕੀਤਾ ਜਾ ਰਿਹਾ, ਜਿੱਦਾਂ ਪੌਂਗ ਡੈਮ ਦਾ ਪਾਣੀ ਬਿਆਸ ਦਰਿਆ ਦੇ ਵਿੱਚ ਤੇ ਰਣਜੀਤ ਸਾਗਰ ਡੈਮ ਦਾ ਪਾਣੀ ਰਾਵੀ ਦਰਿਆ ਦੇ ਵਿੱਚ ਹੋ ਰਿਹਾ, ਤਾਂ ਉੱਥੇ ਵੀ ਕੁਝ ਪ੍ਰਸ਼ਾਸਨ BBMB ਵੱਲੋਂ ਕੱਢਿਆ ਜਾ ਰਿਹਾ ਸੀ?
BBMB ਵੱਲੋਂ ਲਗਾਤਾਰ ਇੱਕ ਜਿਵੇਂ ਉਹ ਨਿਰਧਾਰਿਤ ਤਰੀਕੇ ਦੇ ਨਾਲ ਕੰਮ ਕਰਦੇ ਹੈ, ਉਸ ਤਰ੍ਹਾਂ ਹੀ ਕੰਮ ਹੋ ਰਿਹਾ। ਜਿਵੇਂ ਹੀ ਸਾਨੂੰ ਕੋਈ ਨਵੀਂ ਅਪਡੇਟ ਆਉਂਦੀ ਹੈ, ਅਸੀਂ ਤੁਹਾਡੇ ਤੱਕ ਸਾਂਝਾ ਕਰਾਂਗੇ।
ਕਲੀਅਰ ਹੈ ਜੀ ਫਿਰ?
ਪੂਰੀ ਤਰ੍ਹਾਂ ਪ੍ਰੀਪੇਅਰਡ ਹੈ ਜੀ, ਵਿਸ਼ਵਾਸ ਰੱਖੋ।
ਕੋਈ ਮੈਸੇਜ ਦੇਣਾ ਹੋਵੇ, ਕਿਉਂਕਿ ਲੋਕ ਬਹੁਤ ਡਰੇ ਹੋਏ ਨੇ।
ਹਾਂਜੀ, ਹਾਂ, ਜ਼ਰੂਰ ਜ਼ਰੂਰ। ਮੈਂ ਤੁਹਾਡੇ ਸਾਰਿਆਂ ਦੇ ਰਾਹੀਂ ਹੁਸ਼ਿਆਰਪੁਰ ਨਿਵਾਸੀਆਂ ਨੂੰ ਇੱਕ ਬਹੁਤ ਅਹਿਮ ਇਹ ਮੈਸੇਜ ਪਹੁੰਚਾਉਣਾ ਚਾਹੁੰਦੀ ਹਾਂ ਕਿ IMD ਵੱਲੋਂ ਅਗਲੇ 6, 7 ਅਤੇ 8 ਤਰੀਕ ਦਾ ਜਿਹੜਾ ਫੋਰਕਾਸਟ ਦਿੱਤਾ ਜਾ ਰਿਹਾ ਹੈ, ਜਿਸ ਦੇ ਵਿੱਚ ਭਾਰੀ ਮੀਂਹ ਪੈਣ ਦੇ ਆਸਾਰ ਹੈ। ਲੇਕਿਨ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜਾ ਪੌਂਗ ਡੈਮ ਦਾ ਲੈਵਲ ਹੈ, ਉਹ ਵਾਚ ਕੀਤਾ ਜਾ ਰਿਹਾ ਹੈ। ਜਿੰਨਾ ਕੁ ਪਾਣੀ ਪਿੱਛੇ ਅਗਸਤ ਸਤੰਬਰ ਮਹੀਨੇ ਵਿੱਚ ਆਇਆ ਹੈ, ਅਸੀਂ ਆਲਰੇਡੀ ਅਸੈਸ ਕਰ ਚੁੱਕੇ ਹਾਂ ਕਿ ਉਸ ਤੋਂ ਬਹੁਤ ਘੱਟ ਇਹ ਪਾਣੀ ਰਹਿਣ ਦੇ ਆਸਾਰ ਹੈ ਔਰ BBMB ਦੇ ਨਾਲ ਸਾਡਾ ਲਗਾਤਾਰ ਤਾਲਮੇਲ ਹੈ। ਜਿਵੇਂ ਵੀ ਜੇ ਪਾਣੀ ਵੱਧਦਾ ਹੈ, ਜਿਹੜਾ ਡਿਸਚਾਰਜ ਪੌਂਗ ਡੈਮ ਤੋਂ ਵੱਧਦਾ ਹੈ ਔਰ ਕਿੰਨਾ ਵਧਾਉਣਾ ਹੈ, ਉਹ ਜਿਵੇਂ ਹੀ ਸਾਨੂੰ ਜਾਣਕਾਰੀ ਆਉਂਦੀ ਹੈ, ਅਸੀਂ ਪਿੰਡਾਂ ਤੱਕ, ਪੋਟੈਂਸ਼ੀਅਲੀ ਅਫੈਕਟਡ ਪਿੰਡਾਂ ਤੱਕ ਪਹੁੰਚਾਵਾਂਗੇ। ਪਿੱਛੇ ਵੀ ਸਾਡਾ ਉੱਥੇ ਦੀਆਂ ਪੰਚਾਇਤਾਂ ਨੇ, ਲੋਕਾਂ ਨੇ ਬਹੁਤ ਸਾਥ ਦਿੱਤਾ ਹੈ ਇਵੈਕਿਊਏਸ਼ਨ ਦੇ ਵਿੱਚ ਔਰ ਸਾਰਿਆਂ ਨੂੰ ਸੇਫ ਥਾਂ ਤੇ ਪਹੁੰਚਾਉਣ ਲਈ। ਤੇ ਅਸੀਂ ਅੱਗੇ ਵੀ ਉਮੀਦ ਕਰਦੇ ਹਾਂ ਕਿ ਜ਼ਿਲ੍ਹਾ ਪ੍ਰਸ਼ਾਸਨ, ਸਾਡੇ SDMs level ਤੇ ਟੀਮਸ ਸਾਰੀਆਂ ਪੂਰੀ ਤਰ੍ਹਾਂ ਪ੍ਰੀਪੇਅਰਡ ਹੈ ਔਰ ਸਾਡੇ ਨਿਵਾਸੀ ਵੀ ਸਾਡਾ ਸਾਥ ਦੇਣਗੇ ਕਿ ਕੋਈ ਵੀ ਕਿਸ ਤਰ੍ਹਾਂ ਦੀ ਦੁਰਘਟਨਾ ਨਾ ਵਾਪਰੇ।
ਉੱਦਾਂ IMD ਦਾ ਫੋਰਕਾਸਟ ਜ਼ਰੂਰ ਹੈ, ਲੇਕਿਨ ਅਸੀਂ BBMB ਦੇ ਨਾਲ ਆਲਰੇਡੀ ਇੱਕ ਰਿਵਿਊ ਮੀਟਿੰਗ ਕਰਕੇ ਇਹ ਸੁਨਿਸ਼ਚਿਤ ਕਰ ਲਿਆ ਹੈ ਕਿ ਪਾਣੀ ਦਾ ਲੈਵਲ ਬਹੁਤ ਜ਼ਿਆਦਾ ਵਧਣ ਦੇ ਆਸਾਰ ਨਹੀਂ ਹੈ। ਸੋ ਕੋਈ ਵੀ ਕਿਸੇ ਤਰ੍ਹਾਂ ਦੀ ਰੂਮਰ ਮੌਂਗਰਿੰਗ ਔਰ ਮਿਸ ਇਨਫੋਰਮੇਸ਼ਨ ਨਾ ਫੈਲਾਈ ਜਾਵੇ, ਨਾ ਉਹਦੇ ਉੱਤੇ ਧਿਆਨ ਦਿੱਤਾ ਜਾਵੇ। ਜੇ ਸਾਡੇ ਧਿਆਨ ਵਿੱਚ ਕੋਈ ਖਾਸ ਇਸ ਤਰ੍ਹਾਂ ਦੀ ਘਟਨਾ ਆਉਂਦੀ ਹੈ ਤਾਂ ਉਹਦੇ ਲਈ ਖਾਸ ਸਖਤ ਕਾਰਵਾਈ ਸਾਡੇ ਵੱਲੋਂ ਕੀਤੀ ਜਾਵੇਗੀ।
Vijay Thakur, KRT News Network.